ਰਾਮਕਲੀ ਘਰ ਦੂਜਾ। ਬਾਨਾਰਸੀ ਤਪ ਕਰੈ ਉਲਟ ਤੀਰਥ ਮਰੈ।
ਹਾਂਜੀ
ਅਗਨ ਦਹੈ ਕਾਇਆ ਕਲਪ ਕੀਜੈ, ਅਸਵਮੇਧ ਜਗ ਕੀਜੈ, ਸੋਨਾ ਗਰਭ ਦਾਨ ਦੀਜੈ, ਰਾਮ ਨਾਮ ਸਰ ਤਉ ਨਾ ਪੂਜੈ।
ਹਾਂਜੀ।
ਹਾਂਜੀ।
ਹੁਣ ਉਹ ਜਿਹੜੇ ਲੋਕ ਅੱਗੇ ਕਰਮ ਕਰਦੇ ਸੀ ਹਿੰਦੂ ਧਰਮ ਦੇ ਵਿੱਚ,
ਹੂੰ ਹੂੰ।
ਬਨਾਰਸ ਨੂੰ ਬੜਾ ਧਾਰਮਿਕ ਸਥਾਨ ਮੰਨਿਆ ਹੋਇਆ ਸੀ ਇਹਨਾਂ ਦਾ।
ਅੱਛਾ ਜੀ।
ਬਨਾਰਸ ਵਿੱਚ ਤਪ ਕਰਦੇ ਸੀ ਲੋਕ ਜਾ ਕੇ,
ਅੱਛਾ ਜੀ। ਕਰੈ ਉਲਟ ਉਲਟ ਉਲਟੇ ਹੋ ਕੇ ਕਰਦੇ ਸੀ।
ਉਲਟ ਤਪ ਕਰਦੇ।
ਅੱਛਾ ਜੀ।
ਉਲਟ ਦਾ ਮਤਲਬ ਹੈ ਇੱਥੇ ਤਾਂ ਉਲਟ ਤਪ ਦਾ ਤਪ ਸਾਰੇ ਹੀ ਉਲਟੇ ਹੁੰਦੇ ਨੇ।
ਅੱਛਾ ਜੀ।
ਤਪ ਜਿਹੜੇ ਸਰੀਰ ਨਾਲ ਜੁੜ ਕੇ ਤਪ ਕਰਦੇ ਨੇ ਉਲਟੇ ਨੇ,
ਹੂੰ ਹੂੰ।
ਸਗੋਂ ਆਤਮਾ ਨਾਲ ਜੁੜਨ ਨਹੀਂ ਦਿੰਦੇ ਤਪ, ਆਪਣੇ ਮੂਲ ਨਾਲ ਨਹੀਂ ਜੁੜਨ ਦਿੰਦੇ।
ਅੱਛਾ ਜੀ।
ਇਹ ਉਲਟ ਤਪ ਹੈ,
ਹੂੰ ਹੂੰ।
ਮਾਇਆ ਵੱਲ ਨੂੰ ਲੈ ਕੇ ਜਾਂਦਾ ਸਗੋਂ।
ਠੀਕ ਹੈ ਜੀ।
ਸਾਧਨਾ ਸੀ ਮਨ,
ਹੂੰ ਹੂੰ।
ਮਨ ਦੀ ਸਾਧਨਾ ਬਜਾਏ ਸਰੀਰ ਦੀ ਸਾਧਨਾ ਚ ਲੱਗ ਗਏ।
ਠੀਕ ਹੈ ਜੀ।
ਇਹ ਉਲਟ ਤਪ ਹੈ।
ਹੂੰ ਹੂੰ।
ਉਲਟੇ ਹੋ ਕੇ ਵੀ ਤਪ ਕਰਦੇ ਨੇ ਵੈਸੇ ਪੁੱਠੇ ਲਟਕ ਕੇ,
ਅੱਛਾ।
ਪਰ ਉਹ ਪੁੱਠੇ ਲਟਕ ਕੇ ਤਪ ਨਹੀਂ ਇਹ ਹੈਗਾ। ਉਲਟ ਤਪ ਦਾ ਮਤਲਬ ਸਾਰਾ ਤਪ ਉਲਟੇ ਹੈ, ਹਰ ਕਿਸਮ ਦਾ ਤਪ ਹੀ ਉਲਟਾ ਹੈ,
ਹੂੰ ਹੂੰ। ਠੀਕ ਹੈ ਜੀ।
ਤਪ ਹੁੰਦਾ ਹੀ ਉਲਟਾ ਹੈ।
ਹੂੰ।
ਹਾਂਜੀ।
ਤੀਰਥ ਮਰੈ ਅਗਨ ਦਹੈ ਕਾਇਆ ਕਲਪ ਕੀਜੈ।
ਤੀਰਥ ਤੇ ਮਰੇ ਚਾਹੇ ਮਰ ਜਵੇ, ਚਾਹੁੰਦੇ ਨੇ ਉਹਨੇ ਇੱਛਾ ਵੀ ਤੀਰਥ ਤੇ ਹੀ ਅਸੀਂ ਮਰ ਜਾਈਏ, ਸ਼ਾਇਦ ਇਹਦੇ ਨਾਲ ਸਾਡਾ ਕੁਝ ਭਲਾ ਹੋ ਜਾਊਗਾ, ਉਹਨਾਂ ਦੀ ਮਾਨਤਾ।
ਹੂੰ ਹੂੰ।
ਅੱਗ ਦੇ ਅੱਗ ਦੇ ਨਾਲ ਆਪਣੇ ਆਪ ਨੂੰ ਸਾੜਦੇ ਨੇ,
ਹੂੰ ਹੂੰ।
ਕਾਇਆ ਕਲਪ ਕਰਦੇ ਨੇ,
ਹੂੰ।
ਇਹ ਜੇ ਕੰਮ ਲੱਗੇ ਨੇ ਤਪ, ਤਪ ਦੇ ਨਾਲ ਸੰਬੰਧਿਤ ਹੈ।
ਕਾਇਆ ਕਲਪ ਕੀ ਹੁੰਦੀ ਹੈ ਜੀ?
ਕਾਇਆ ਦਾ ਮਨ ਨੂੰ ਬਦਲਣ ਦੀ ਗੱਲ ਸੀ,
ਅੱਛਾ ਜੀ।
ਬੁੱਧੀ ਨੂੰ ਬਦਲਣ ਦੀ ਗੱਲ ਸੀ।
ਹੂੰ ਹੂੰ।
ਤੇ ਘੜੀਏ ਸੁਰਤ ਮਤ ਮਨ ਬੁੱਧ, ਉਹਦੀ ਜਗ੍ਹਾ ਸਰੀਰ ਨੂੰ ਲੱਗੇ, ਸਰੀਰ ਨੂੰ ਕਾਇਆ ਮੰਨ ਕੇ ਬਈ ਸਰੀਰ ਇਹ ਦੁਬਾਰਾ ਹੋ ਜਾਏ, ਹੋ ਜਾਏ ਜਵਾਨ,
ਹੂੰ ਹੂੰ।
ਜਵਾਨ ਹੀ ਰਹੇ, ਅਮਰ ਹੋ ਜਵੇ, ਐ ਲੱਗ ਕੇ
ਅੱਛਾ ਜੀ। ਠੀਕ ਹੈ।
ਬੁਢਾਪਾ ਆਵੇ ਨਾ, ਜੇ ਬੁਢਾਪਾ ਬੁੜਾ ਹੋ ਗਿਆ ਫੇਰ ਜਵਾਨ ਹੋ ਜਵੇ, ਐ ਜੀ ਕੋਈ ਦਵਾਈ ਖਾ ਲਈਏ, ਐ ਜਾਂ ਕੁਛ।
ਹੂੰ। ਅੱਛਾ ਜੀ। ਹੂੰ। ਅਸਮੇਧ ਜਗ ਕੀਜੈ, ਸੋਨਾ ਗਰਭ ਦਾਨ ਦੀਜੈ, RAM ਨਾਮ ਸਰ ਤਉ ਨਾ ਪੂਜੈ।
ਅੱਛਾ ਮੈਂ ਦੀ ਅੱਗ ਕਰਦੇ ਨੇ,
ਹੂੰ।
ਅੱਛਾ ਮੈਂ ਦੀ ਅੱਗ ਕਰ ਲਵੇ ਭਾਵੇਂ, ਅੱਛਾ ਮੈਂ ਦੀ ਅੱਗ ਬੜਾ ਔਖਾ ਹੈ, ਬਹੁਤ ਖਰਚੀਲਾ ਜੱਗ ਹੈ, ਰਾਜੇ ਕਰ ਸਕਦੇ ਨੇ।
ਠੀਕ ਹੈ ਜੀ। ਅੱਛਾ ਜੀ। ਸੋਨਾ ਗਰਭ ਦਾਨ ਦੀ।
ਉਹਨਾਂ ਗਰਭ ਦਾਨ ਦੀ ਉਹਨਾਂ ਲੁਕੋ ਕੇ ਦੇਣਾ, ਚਾਰਾ ਨਹੀਂ ਦੇਣਾ।
ਹੂੰ। ਅੱਛਾ। ਅੱਛਾ ਜੀ।
ਇਹ ਤਾਂ ਦੇਣਾ ਕੋਈ ਆਪਣਾ ਸਿਓ ਕੱਟ ਕੇ ਦੇ ਸਿਓ ਦੇਤਾ, ਵਿੱਚ ਥੋੜਾ ਜਿਹਾ ਚੀਰਾ ਦੇ ਕੇ ਵਿੱਚ ਸੋਨਾ ਪਾਤਾ,
ਹੂੰ ਹੂੰ
ਜਾਂ ਕੋਈ ਤਰਬੂਜ ਦੇਤਾ, ਟਾਕੀ ਜੀ ਕੱਟ ਕੇ ਵਿੱਚ ਥੱਲੇ ਸੋਨਾ ਲਗੋਤਾ, ਉਹ ਟਾਕੀ ਜੀ ਫੇਰ ਉਵੇਂ ਲਾਤੀ, ਐ ਲਾਇਆ ਵੀ ਅਸੀਂ ਤਾਂ ਤਾਂ ਕੱਟੀ ਹੈ ਟਾਕੀ, ਦੇਖਿਆ ਸੀ ਕੱਚਾ ਨਾ ਤਾਂ ਨਹੀਂ ਕਿਤੇ ਹੈਗਾ, ਵਧੀਆ ਤਰਬੂਜ ਹੈਗਾ।
ਅੱਛਾ ਜੀ।
ਪੇਠਾ ਕੱਟ ਕੇ ਵਿੱਚ ਪਾ ਦੇਣਾ,
ਹੂੰ
ਸੋਨਾ ਲਕੋ ਦੇਣਾ, ਅੱਗੇ ਘਰ ਜਾ ਕੇ ਲੱਭੇ, ਅਸੀਂ ਐ ਨਾ ਕਹੀਏ ਅਸੀਂ ਸੋਨਾ, ਅਸੀਂ ਤਾਂ ਕੱਦੂ ਦਿੱਤਾ ਸੀਗਾ, ਪੇਠਾ ਦਿੱਤਾ ਸੀ, ਅਸੀਂ ਤਾਂ ਤਰਬੂਜ ਦਿੱਤਾ ਸੀ, ਭਾਈ ਤੇਰੇ ਕਰਮੋਂ ਦਾ ਲੱਭ ਗਿਆ ਉਹ, ਅਸੀਂ ਤਾਂ ਦਿੱਤਾ ਸੀ।
ਅੱਛਾ ਜੀ। ਹੂੰ ਅੱਛਾ ਜੀ। ਠੀਕ ਹੈ। ਠੀਕ ਹੈ ਜੀ।
ਨਹੀਂ, ਗੁਪਤ ਦਾਨ ਕਹਿੰਦੇ ਨੇ ਇਹਨੂੰ।
ਠੀਕ ਹੈ ਜੀ, ਗਰਭਦਾਨ ਦੀਜੈ।
ਸਾਡੇ ਵੀ ਗੁਰਦੁਆਰੇ ਕਈ ਦਿੰਦੇ ਨੇ, ਉਹ ਕਹਿੰਦੇ ਨੇ ਨਾਂ ਲਿਖਾ ਦਿਓ, ਨਾਂ ਨਹੀਂ ਅਸੀਂ ਲਿਖਾਉਣਾ ਦੱਸਣਾ।
ਹੂੰ
ਇਹੋ ਜਿਹਾ ਵੀ ਆ ਚਲੋ ਬਈ ਅਸੀਂ ਗੁਪਤੇ ਦੇਣਾ
ਠੀਕ ਹੈ ਜੀ। ਰਾਮ ਨਾਮ ਰਾਮ ਨਾਮ ਸਰ ਤਉ ਨਾ ਪੂਜੈ।
ਤੇਰੇ ਲੋਕ ਰਾਮ ਨਾਮ ਦੇ ਮੁਕਾਬਲੇ 'ਚ ਗੱਲਾਂ ਨਹੀਂ ਹਨ।
ਹੂੰ
ਰਾਮ ਨਾਮ ਇਹ ਤਾਂ ਉੱਚੀ ਚੀਜ਼ ਹੈ।
ਠੀਕ ਹੈ ਜੀ।
ਹਾਂ,
ਛੋੜ ਛੋੜ ਰੇ ਪਾਖੰਡੀ ਮਨ ਕਪਟ ਨਾ ਕੀਜੈ, ਹਰ ਕਾ ਨਾਮ ਨਿਤ ਨਿਤਹਿ ਲੀਜੈ ਰਹਾਉ।
ਆਹ ਉਹਨੂੰ ਕਿਹਾ ਵੀ ਤੂੰ ਇਹ ਜਿਹੜੀ ਪ੍ਰਚਾਰ ਕਰਦਾ ਹੈ ਸੋਨਾ ਦਾਨ ਦੇਣ ਦਾ ਜਾਂ ਜੋ ਵੀ ਕੁਛ ਅਸ਼ਵਮੇਧ ਯੱਗ ਦਾ, ਇਹ ਛੱਡ ਦੇ, ਪਖੰਡ ਹੈ।
ਹੂੰ
ਇਹਦੇ ਨਾਲ ਇੰਨਾ ਫਾਇਦਾ ਹੋਊ, ਇਹਦੇ ਨਾਲ ਆਹ ਮਿਲੂਗਾ, ਇਹਦੇ ਨਾਲ ਉਹ ਮਿਲੂਗਾ, ਇੰਨਾ ਫਲ ਮਿਲੂਗਾ।
ਹੂੰ
ਉਹ ਕਹਿੰਦੇ ਵੀ ਰਾਮ ਨਾਮ ਜਿੰਨਾ ਫਲ ਲਈ, ਇਹਦੀ ਤੂੰ ਗੱਲੇ ਨਹੀਂ ਕਰਦਾ।
ਹੂੰ
ਕਿਉਂ? ਮਨ ਚ ਕਪਟ ਹੈ ਵੀ ਫਿਰ ਤੇਰਾ ਦਾਨ ਮੈਨੂੰ ਦਾਨ ਨਹੀਂ ਮਿਲਣਾ।
ਹੂੰ
ਦਾਨ ਲੈਣ ਦੀ ਭੁੱਖ ਹੈ, ਇਸ ਕਰਕੇ ਸੱਚ ਦਾ ਪ੍ਰਚਾਰ ਨਹੀਂ ਕਰ ਰਿਹਾ ਤੂੰ।
ਹੂੰ
ਦਾਨ ਬੰਦ ਹੋ ਜੂ ਤੇਰਾ, ਤਾਂ ਨਹੀਂ ਕਰ ਰਿਹਾ, ਕਪਟ ਹੈ।
ਠੀਕ ਹੈ ਜੀ।
ਛੋੜ ਛੋੜ ਰੇ ਪਖੰਡੀ ਮਨ ਕਪਟ ਨੂੰ ਕੀਜੈ, ਹਰ ਕੋ ਨਾਮ ਨਿਤ ਨਿਤ ਲੀਜੈ।
ਠੀਕ ਹੈ।
ਤੂੰ ਵੀ ਹਰ ਦਾ ਨਾਮ ਲਈ ਜਾ, ਹਰ ਦਾ ਗਿਆਨ ਹਾਸਲ ਕਰੀ ਜਾ, ਲੈਣ ਦੇ ਸਭ ਇੱਥੇ ਰਹਿ ਜੂਗਾ।
ਹੂੰ ਹੂੰ
ਨਹੀਂ ਰਹਿ ਤਾਂ ਜਾਣਾ ਹੀ ਹੈ, ਨਾਲ ਤਾਂ ਜਾਣਾ ਨਹੀਂ ਕੁਝ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਕੋਈ ਏਡਾ ਬੜਾ ਗਿਆਨਵਾਨ ਹੋ ਕੇ ਆਪਣਾ ਜਨਮ ਗਵਾਈ ਜਾਂਦੇ।
ਹੂੰ ਹੂੰ
ਐ ਨਹੀਂ ਕਦੇ ਵਿਚਾਰਿਆ ਵੀ ਲੋਕਾਂ ਨੂੰ ਤੂੰ ਉਪਦੇਸ਼ ਕਰਦਾ, ਆਪ ਕੀ ਕਰਦਾ, ਤੇਰੇ ਨਾਲ ਕੀ ਬਣੂਗਾ? ਜਾ
ਠੀਕ ਹੈ ਜੀ। ਗੰ
ਇਹ ਕਪਟ ਤਿਆਗ ਦੇ, ਇਹਨਾਂ ਨੂੰ ਆਪ ਤਾਂ ਡੁੱਬਿਆ ਹੋਇਆ, ਇਹਨਾਂ ਨੂੰ ਵੀ ਡੋਬੀ ਜਾਂਦੇ।
ਠੀਕ ਹੈ ਜੀ। ਗੰਗਾ ਜੋ ਗੋਦਾਵਰ ਜਾਈਏ, ਕੁੰਭ ਜੋ ਕੇਦਾਰ ਨਹਾਈਏ, ਗੋਮਤੀ ਸਹਿਸ ਗਊ ਦਾਨ ਕੀਜੈ।
ਆਹ ਗੰਗਾ ਚਲੇ ਜਾਓ, ਗੋਦਾਵਰੀ ਚਲੇ ਜਾਓ, ਸਾਰੇ ਤੀਰਥਾਂ ਤੇ ਘੁੰਮ ਲਓ, ਗੋਮਤੀ ਤੇ ਇਸ਼ਨਾਨ ਕਰ ਲਓ, ਗੰਗਾ ਤੇ ਇਸ਼ਨਾਨ ਕਰ ਲਓ,
ਹੂੰ ਹੂੰ
ਕੇਦਾਰਨਾਥ ਦੇ ਇਸ਼ਨਾਨ ਤੇ ਕਰ ਲਓ, ਕਿਤੇ ਕਰ ਲਓ, ਗਊ ਦਾਨ ਕਰ ਲਓ, ਗਊਆਂ ਜਿੰਨੀਆਂ ਮਰਜ਼ੀ ਦਾਨ ਕਰ ਲਓ ਜਿੱਥੇ ਜਾ ਕੇ।
ਹੂੰ ਕੁੰਭ ਕੁੰਭ ਤੇ ਨਹਾ ਲਓ।
ਹੂੰ।
ਪਰ ਰਾਮ ਨਾਮ ਦੇ ਬਰਾਬਰ ਨਹੀਂ ਹੋਣੇ।
ਠੀਕ ਹੈ। ਗੋਮਤੀ ਸਹਿਸ ਗਊ ਦਾਨ ਦੀਜੇ ਦਾ ਕੀ ਗੱਲ ਬਣਦਾ ਜੀ? ਗਊ ਦਾਨ ਦੀਜੇ, ਗੋਮਤੀ ਜਿਹੜੀ ਹੈ ਇੱਥੇ ਯੂਪੀ 'ਚ ਜਾਂਦੀ ਹੈ, ਉਹ ਨਦੀ ਹੈ ਗੋਮਤੀ?
ਹਾਂ, ਉਸ ਨਦੀ ਤੇ ਜਾ ਕੇ ਹਜ਼ਾਰਾਂ ਗਊਆਂ ਦਾਨ ਕਰ ਚਾਹੇ।
ਦਾਨ ਕਰ ਦਿਓ। ਠੀਕ ਹੈ ਜੀ। ਉਹਨਾਂ ਦਿਨਾਂ ਦੀ ਉਹ ਨਦੀ ਹੈ ਫਿਰ ਇਹ ਜੀ। ਹਾਂਜੀ।
ਹਾਂਜੀ ਹਾਂਜੀ।
ਅੱਛਾ, ਕੋਟ ਜੋ ਤੀਰਥ ਕਰੇ ਤਨ ਜੋ ਹਿਵਾਲੇ ਗਾਰੇ, ਰਾਮ ਨਾਮ ਸਰ ਤਉ ਨਾ ਪੂਜੈ।
ਦੁਬਾਰਾ ਦੇ ਵਿੱਚ ਤਨ ਗਾਲੇ ਸੀ ਇਹਨਾਂ ਨੇ,
ਅੱਛਾ ਜੀ।
ਪਾਂਡਵਾਂ ਨੇ ਪਾਂਡਵਾਂ ਨੇ
ਅੱਛਾ ਜੀ।
ਬਰਫ 'ਚ ਤਨ ਗਾਲੇ ਸੀ ਵੀ ਸਾਡੇ ਤੇ ਜਿਹੜਾ ਬਹੁਤ ਬੜਾ ਅਸੀਂ ਆ ਕੀਤਾ ਮਹਾਭਾਰਤ ਦਾ ਜੰਗ, ਇਹਨਾਂ ਅਪਰਾਧ ਚੜ ਗਿਆ ਸਾਡੇ ਤੇ, ਅਸੀਂ ਆਪਣੇ ਤਨ ਉੱਤੇ ਬਰਫ਼ 'ਚ ਗਾਲ ਦੇਣੇ ਨੇ, ਸਾਡਾ ਭਾਰ ਉਤਰ ਜਾ।
ਹੂੰ ਹੂੰ। ਹੂੰ ਹੂੰ
ਕਹਿੰਦੇ ਭਾਵੇਂ ਬਰਫ਼ ਦੇ ਵਿੱਚ ਸਰੀਰ ਗਾਲ ਲਵੇ,
ਹੂੰ। ਕੋਟ ਕੋਟ ਜੋ ਤੀਰਥ ਕਰੇ, ਠੀਕ ਹੈ ਜੀ, ਕਰੋੜਾਂ ਤੀਰਥਾਂ ਤੇ ਨਹਾਇਆ ਹੋਵੇ।
ਇਹਦੇ ਨਾਲ ਚਾਹੇ ਕਰੋੜਾਂ ਤੀਰਥ ਕਰ ਲਵੇ ਤਾਂ ਮਹਾਰਾਜ ਤਨ ਆਪਣੇ ਸਰੀਰ ਗਾਲ ਲਵੇ,
ਹੂੰ ਹੂੰ। ਠੀਕ ਹੈ ਜੀ।
ਇਹਦੇ ਨਾਲ ਹਾਂ
ਇਹਦੇ ਬਰਾਬਰ ਰਾਮ ਨਾਮ ਦੇ ਬਰਾਬਰ ਨਹੀਂ ਹੈ।
ਹਾਂ ਉਹਦੇ ਬਰਾਬਰ ਨਹੀਂ।
ਨਹੀਂ।
ਰਾਮ ਨਾਮ ਦੇ ਬਿਨਾਂ ਅੰਦਰ ਸ਼ੁੱਧ ਨਹੀਂ ਹੁੰਦਾ, ਉਹਦੇ ਨਾਲ ਨਹੀਂ ਹੋਣਾ।
ਠੀਕ ਹੈ ਜੀ। ਠੀਕ ਹੈ ਜੀ।
ਪ੍ਰਾਇਚਿਤ ਨਾਲ ਅੰਦਰ ਸ਼ੁੱਧ ਨਹੀਂ ਹੁੰਦਾ ਹੁੰਦਾ।
ਠੀਕ ਹੈ ਜੀ। ਅਸ ਦਾਨ ਗੱਜ ਦਾਨ।
ਇਹ ਕਹਾਂ ਨੂੰ ਮੈਂ ਨਹੀਂ ਕਰਦਾ।
ਹਾਂਜੀ।
ਹਾਂ,
ਅਸ ਦਾਨ ਗੱਜ ਦਾਨ ਸੇਹਜਾ ਨਾਰੀ ਭੂਮ ਦਾਨ, ਐਸੋ ਦਾਨ ਨਿਤ ਨਿਤ ਹੈ ਕੀਜੈ।
ਅਰਦਾਨ ਗਾਇਦਾਨ ਘੋੜਿਆਂ ਦਾ ਦਾਨ ਕਰੇ, ਹਾਥੀਆਂ ਦਾ ਦਾਨ ਕਰ ਲਵੇ, ਚਾਹੇ ਕਰਦੇ ਹੀ ਸੀ ਰਾਜੇ ਤੇ।
ਅੱਛਾ ਜੀ।
ਭੂਮੀ ਦਾ ਦਾਨ ਕਰ ਲਵੇ, ਭੂਮ ਦਾਨ, ਸੇਜਾ ਨਾਰੀ, ਸੇਜਾ ਦਾਨ, ਸੇਜਾ ਸਣੇ ਨਾਰੀ, ਅਰਪੇ ਨਾਲ ਸੰਵਾਸ, ਔਰਤਾਂ ਦਾ ਦਾਨ ਕਰਦੇ ਸੀ।
ਹੂੰ ਹੂੰ ਹੂੰ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਇਹ ਜੇ ਦਾਨ ਲਿਖੇ ਹੋਏ ਤੇ
ਠੀਕ ਹੈ ਜੀ। ਕਰਮਕਾਂਡ ਸੀ।
ਇਸ ਗੱਲ ਦੇ ਖਿਲਾਫ Gurbani ਨੇ ਬੋਲਿਆ ਹੋਇਆ ਕਿਆ ਕੰਮ ਨਾ ਕਰੋ, ਇਹ ਕਿੱਦਾਂ ਹੈਗਾ।
ਹੂੰ ਹੂੰ। ਠੀਕ ਹੈ ਜੀ।
ਇਹ ਤੇ ਦਾ ਖਿਲਾਫ ਹੈ Gurbani, ਖਿਲਾਫ ਹੋਣਾ ਵੀ ਚਾਹੀਦਾ ਇੱਥੇ।
ਠੀਕ ਹੈ ਜੀ।
ਕਰਦੇ ਬਹੁਤ ਜ਼ਿਆਦਾ ਜ਼ਿਆਦਤੀ ਸੀ ਨਾ ਉਹ।
ਹਾਂਜੀ। ਠੀਕ ਹੈ ਜੀ।
ਹਮੇ ਫਿਰ ਔਰਤ ਨੂੰ ਲੈ ਲੈਂਦੇ ਸੀ ਪੈਸੇ ਦੇ ਕੇ ਵਾਪਸ,
ਹਾਂਜੀ।
ਪਰ ਤੋਹੀਨ ਤਾਂ ਸੀ, ਕੋਈ ਕਹਿਣਾ ਹੈ ਥੋੜੀ ਜਿਹੀ ਜਿਹੜੀ ਵੇਚ
ਹਾਂਜੀ। ਠੀਕ ਹੈ ਜੀ।
ਵਾਪਸ ਲੈ ਲਈ, ਤੋਹੀਨ ਤਾਂ ਕੀਓ।
ਹਾਂ ਹਾਂ। ਠੀਕ ਹੈ ਜੀ।
ਹਾਂ, ਇਹ ਗੱਲ ਤੇ ਉਹਨਾਂ ਨੇ ਕਹਿਣ ਲਿਆ ਸੀ Gurbani ਦੇ, ਇਹਨਾਂ ਨੇ ਹੋਰੇ ਪਾਸੇ ਨੂੰ ਘੁਮਾਤੀ ਗੱਲ।
ਠੀਕ।
ਹਾਂਜੀ,
ਹਾਂਜੀ। ਆਤਮ ਜੋ ਨਿਰਮਾਇਲ ਕੀਜੈ, ਆਪ ਬਰਾਬਰ ਕੰਚਨ ਦੀਜੈ, RAM ਨਾਮ ਸਰ ਤਉ ਨਾ ਪੂਜੈ।
ਆਤਮ ਦਾ ਨਾਮ ਕੀ, ਜੇ ਆਤਮਾ ਨੂੰ ਨਿਰਮਲ ਕਰਨਾ ਹੋਵੇ, ਜੇ
ਹੂੰ ਹੂੰ।
ਆਤਮਾ ਨੂੰ ਨਿਰਮਲ ਕਰ ਕਰਨਾ ਹੋਵੇ ਜੇ,
ਹੂੰ ਹੂੰ।
ਆਤਮ ਜੋ ਨਿਰਮਲ ਕੀਜੈ,
ਆਪ ਬਰਾਬਰ ਕੰਚਨ ਦੀਜੈ।
ਉਹਦੇ ਖਾਤਰ ਆਪਣੇ ਬਰਾਬਰ ਸੋਨਾ ਵੀ ਦਾਨ ਕਰ ਲਵੇ ਚਾਹੇ,
ਹੂੰ ਹੂੰ।
ਉਹਦੀ ਗੱਲ ਬਣਨੀ। ਆਤਮਾ ਨਹੀਂ ਨਿਰਮਲ ਹੁੰਦੀ ਹੁੰਦੀ ਇਹਨਾਂ ਗੱਲਾਂ।
ਹੂੰ ਹੂੰ।
ਕਾਰ ਹੋ ਜਾਂਦਾ ਹੁੰਦਾ, ਕਾਰ ਤਾਂ ਹੋ ਸਕਦਾ ਇਹਦੇ ਨਾਲ।
ਠੀਕ ਹੈ ਜੀ। ਹੂੰ।
ਹਾਂ, ਕਾਰ ਤਾਂ ਹੋ ਸਕਦਾ ਹੈ, ਨਿਰਮਲ ਨਹੀਂ ਹੋ ਸਕਦੀ ਆਤਮਾ ਦੇ ਨਾਲ। ਆਪ ਬਰਾਬਰ ਕੰਚਨ ਦੀਜੈ,
ਰਾਮ ਨਾਉ ਸਰ ਤਉ ਨਾ ਪੂਜੈ।
ਰਾਮ ਨਾਮ ਦੇ ਬਰਾਬਰ ਨਹੀਂ ਇਹ ਗੱਲਾਂ।
ਹੂੰ।
ਹੰਕਾਰ ਦਾ ਪ੍ਰਤੀਕ ਹੈ ਸਭ ਕੁਝ, ਇਹ ਸਭ ਕੁਝ ਹੰਕਾਰ ਦਾ ਪ੍ਰਤੀਕ ਹੈ।
ਠੀਕ ਹੈ ਜੀ।
ਮੇਰੇ ਕੋਲ ਹੈ, ਮੈਂ ਦਾਨ ਕਰਦਾ, ਮੇਰੇ ਕੋਲ ਹੁੰਦਾ ਹੀ ਨਾ, ਮੈਂ ਦਾਨ ਕਿਵੇਂ ਕਰ ਦਿੰਦਾ?
ਹੂੰ ਹੂੰ। ਠੀਕ ਹੈ ਜੀ। ਮਨੈ ਨਾ ਕੀਜੈ ਰੋਸ, ਜਮੈ ਨਾ ਦੀਜੈ ਦੋਸ਼, ਨਿਰਮਲ ਨਿਰਬਾਣ ਪਦ ਚੀਨ ਲੀਜੈ।
ਮਨ ਦੇ ਵਿੱਚ ਰੋਸ, ਕਹਿੰਦੇ ਗੁੱਸਾ ਨਾ ਕਰਿਓ ਮਨ ਦੇ ਵਿੱਚ ਕਿਤੇ ਮੇਰੀਆਂ ਗੱਲਾਂ ਦਾ।
ਅੱਛਾ ਜੀ।
ਮੈਂ ਕੋਈ ਐਸੀ ਗੱਲ ਨਹੀਂ ਕਹੀ ਹੈ, ਮੈਂ ਤਾਂ ਦੱਸੀ ਹੈ ਵੀ ਤੁਸੀਂ ਜ਼ਾਇਆ ਕਿਉਂ ਕਰਦੇ ਹੋ, ਪੁੱਠੇ ਰਾਹ ਕਿਉਂ ਪਏ ਹੋਏ ਹੋ।
ਹਾਂ। ਠੀਕ। ਹਾਂ ਹਾਂ।
ਇਹ ਗੱਲ ਦਾ ਗੁੱਸਾ ਵੀ ਨਾ ਕਰ ਲਿਓ, ਗੁੱਸਾ ਕਰੋਗੇ ਤੇ ਨੁਕਸਾਨ ਉਠਾਓਗੇ।
ਹੂੰ। ਠੀਕ ਹੈ ਜੀ।
ਮਨੈ ਨਾ ਕੀਜੈ ਰੋਸ, ਜਮੈ ਨਾ ਦੀਜੈ ਦੋਸ਼।
ਹੂੰ ਹੂੰ। ਠੀਕ ਹੈ ਜੀ।
ਜੇ ਮਨ ਦੇ ਵਿੱਚ ਰੋਸ ਕਰਨਾ ਵੀ ਜਮ ਨੂੰ ਦੋਸ਼ ਬਣਾ ਦਿਓ, ਜਮ ਨੇ ਗਰਦਨ ਤੇ ਫੜ ਲੈਣਾ ਆ ਕੇ।
ਹੂੰ ਹੂੰ। ਠੀਕ ਹੈ ਜੀ।
ਜੇ ਮੇਰੀਆਂ ਗੱਲਾਂ ਦਾ ਗੁੱਸਾ ਕਰਕੇ ਜਮ ਨੇ ਘੱਡੀ ਫਲੋੜ ਦੇਣੀ ਆ ਕੇ ਫਿਰ।
ਠੀਕ ਹੈ ਜੀ।
ਜੇ ਇਹਦਾ ਗੁੱਸਾ ਨਾ ਕੀਤਾ, ਰਾਹ ਛੱਡ ਬਦਲ ਲਿਆ, ਫਿਰ ਜਮ ਨੇੜੇ ਵੀ ਨਹੀਂ ਆ ਸਕਦਾ ਤੁਹਾਡੇ। ਗੱਲ ਆਹ,
ਅੱਛਾ ਜੀ।
ਜੇ ਤਾਂ ਮੇਰੀਆਂ ਗੱਲਾਂ ਦਾ ਕਰਕੇ ਗੁੱਸਾ, ਨਾਮਦੇਵ ਕਹਿੰਦਾ,
ਹੂੰ ਹੂੰ।
ਇਹ ਤਾਂ ਜਮ ਨੇ ਘੱਡੀ ਮਰੋੜਨੀ ਮਰੋੜਨੀ, ਚਾਹੇ ਤੁਸੀਂ ਜ਼ੋਰ ਲਾ ਲਿਓ।
ਠੀਕ ਹੈ ਜੀ।
ਜਿਹੜਾ ਸੱਚ ਦਾ ਵਿਰੋਧ ਕਰਦਾ, ਜਮ ਘੱਡੀ ਦੱਬਦਾ ਉਹਦੀ ਆ ਕੇ, ਬਚ ਨਹੀਂ ਸਕਦਾ ਉਹ।
ਠੀਕ ਹੈ ਜੀ।
ਜੇ ਕਹਿੰਦੇ ਇਹਨੂੰ ਤਾਂ ਤੁਸੀਂ ਲੈ ਲਿਆ ਸੀਰੀਅਸਲੀ,
ਫਿਰ ਬਾਜੂ।
ਵਿਚਾਰ ਕੀਤੀ ਔਰ ਰਸਤਾ ਬਦਲ ਲਿਆ, ਫਿਰ ਜਮ ਨੇੜੇ ਵੀ ਨਹੀਂ ਆ ਸਕਦਾ ਤੁਹਾਡੇ।
ਹੂੰ। ਠੀਕ ਹੈ ਜੀ।
ਸਾਡੇ ਫਾਇਦੇ ਵਾਸਤੇ ਦੱਸੀ ਇਹ ਗੱਲ, ਗੁੱਸਾ ਨਾ ਕਰਿਓ ਇਸ ਗੱਲ ਦਾ।
ਠੀਕ ਹੈ ਜੀ।
ਜਮ ਤੋਂ ਬਚਣ ਵਾਸਤੇ ਦੱਸੀ ਇਹ ਗੱਲ।
ਠੀਕ ਹੈ ਜੀ। ਨਿਰਮਲ ਨਿਰਬਾਣ ਪਦ ਚੀਨ ਲੀਜੈ।
ਹਾਂ, ਨਿਰਵਾਣ ਪਦ ਉਹਨੂੰ ਖੋਜ ਲਓ ਤੇ ਬਚਣਾ ਜਮ ਤੇ।
ਹੂੰ ਹੂੰ। ਹੂੰ ਹੂੰ।
ਨਿਰਮਲ ਨਿਰਵਾਣ ਪਦ ਚੀਨ ਲੀਜੈ। ਜੇ ਮਨ ਨਿਰਮਲ ਹੈ ਤਾਂ ਨਿਰਵਾਣ ਪਦ ਪ੍ਰਾਪਤ ਹੋਊਗਾ। ਮਨ ਦੀ ਨਿਰਮਲਤਾ ਬਿਨਾ, ਨਿਰਮਲਤਾ ਬਿਨਾ ਨਿਰਵਾਣ ਪਦ ਦੀ ਪ੍ਰਾਪਤੀ ਨਹੀਂ ਹੋ ਸਕਦੀ।
ਅੱਛਾ। ਹੂੰ ਹੂੰ।
ਮਨ ਨਿਰਮਲ ਕਰਨਾ, ਸੋਨਾ ਦਾਨ ਕਰੇ ਤਾਂ ਕਿਵੇਂ ਹੋ ਜੂ?
ਠੀਕ ਹੈ। ਠੀਕ ਹੈ।
ਅਸ਼ਵਮੇਧ ਯੱਗ ਕਰੇ ਤਾਂ ਕਿਵੇਂ ਹੋ ਜੂ? ਹੰਕਾਰ ਹੋ ਜੂ ਫਿਰ ਤਾਂ, ਮਨ ਨਹੀਂ ਨਿਰਮਲ ਹੁੰਦਾ।
ਹੂੰ ਹੂੰ।
ਔਰਤ ਨੂੰ ਦਾਨ ਕਰੇ ਤਾਂ ਕਿਵੇਂ ਹੋ ਜੂਗਾ ਮਨ ਨਿਰਮਲ?
ਠੀਕ ਹੈ ਜੀ।
ਉਹ ਤਾਂ ਤੁਸੀਂ ਔਰਤ ਦੇ ਦਿਲ ਨੂੰ ਤਾਂ ਪੁੱਛ ਕੇ ਦੇਖੋ ਕੀ ਕੀਤਾ।
ਹੂੰ
ਤੁਸੀਂ ਆਤਮਾ ਨੂੰ ਸਤਾ ਕੇ ਮਨ ਨਿਰਮਲ ਕਰ ਰਹੇ ਹੋ ਆਪਣਾ,
ਹੂੰ
ਇੱਕ ਨੂੰ ਜਲੀਲ ਕਰਕੇ ਤੁਸੀਂ ਆਦਮੀ ਨੂੰ ਆਪਣਾ ਮਨ ਨਿਰਮਲ ਕਰਨਾ ਚਾਹੁੰਦੇ ਹੋ। ਔਰ ਨਿਰਦੋਸ਼ੇ ਨੂੰ, ਜਿਹਦਾ ਦੋਸ਼ ਕੋਈ ਨਹੀਂ,
ਹੂੰ ਠੀਕ ਹੈ ਜੀ। ਨਿਰਮਲ ਨਿਰਵਾਣ ਪਦ ਕੀ ਹੁੰਦਾ ਜੀ?
ਮਨ ਨਿਰਮਲ ਹੈ ਤਾਂ ਪਦ ਨਿਰਵਾਣ ਹੈ,
ਅੱਛਾ ਜੀ।
ਤੇ ਮਨ ਨਿਰਮਲ ਨਹੀਂ ਹੈ ਪਦ ਨਿਰਵਾਣ ਕਿਵੇਂ ਹੋ ਜਾਊਗਾ?
ਹੂੰ ਹੂੰ
ਜਦ ਮਨ ਨਿਰਮਲ ਹੁੰਦਾ ਫੇਰ ਇਹ ਮਾਇਆ ਦੇ ਜਿਹੜੀ ਇਹਦੇ ਅੰਦਰ ਹੈ ਨਾ ਇੱਛਾ, ਇਹ ਛੱਡ ਦਿੰਦਾ, ਉਹ ਨਿਰਵਾਣ ਪਦ ਕਹਿੰਦੇ।
ਅੱਛਾ ਜੀ।
ਇਹਦੀ ਆਪਣੀ ਕੋਈ ਆਦਤ ਨਹੀਂ ਰਹਿੰਦੀ, ਆਪਣਾ ਕੋਈ ਹੁਕਮ ਨਹੀਂ ਰਹਿੰਦਾ, ਫਿਰ ਇਹ ਹੁਕਮ ਦੇ ਵਿੱਚ ਆ ਜਾਂਦਾ, ਫਿਰ ਨਿਰਵਾਣ ਪਦ ਹੈ। ਫਿਰ ਇਹਨੂੰ ਕੋਈ ਬਾਣ ਹੀ ਨਹੀਂ ਹੈਗੀ, ਫਿਰ ਨਾ ਬਾਣ ਹੁੰਦੀ ਹੈ ਸੀ ਆਦਤ।
ਠੀਕ ਹੈ ਜੀ। ਨਿਰਬਾਣ ਬੋਲਣ ਦੀ ਆਦਤ ਹੈ ਇਹਨੂੰ।
ਇਹ ਆਪਣੀਆਂ ਇਹ ਆਪਣੀਆਂ ਆਦਤਾਂ ਹੀ ਛੱਡ ਦਿੰਦਾ ਸਾਰੀ Guru ਦੇ ਮਗਰ ਲੱਗ ਕੇ।
ਠੀਕ ਹੈ ਜੀ।
ਹੁਕਮ ਦੇ ਬਿਨਾਂ, ਹੁਕਮ ਮੰਨੇ ਬਿਨਾਂ ਆਦਤਾਂ ਆਪਣੀਆਂ ਛੱਡੇ ਨਹੀਂ ਹੁੰਦੀਆਂ।
ਠੀਕ ਹੈ ਜੀ।
ਹਾਂ
ਜਮ ਰਥ ਰਾਏ ਨੰਦ ਰਾਜਾ ਮੇਰਾ ਰਾਮਚੰਦ, ਪ੍ਰਣਵੈ ਨਾਮਾ ਤਤ ਰਸ ਅੰਮ੍ਰਿਤ ਪੀਜੈ।
ਹਾਂ
ਜਮਰਥ ਰਾਏ ਨੰਦ ਰਾਜਾ ਮੇਰਾ ਰਾਮਚੰਦ।
ਹਾਂ ਮੈਂ ਇਹਨੂੰ ਰਾਜਾ ਕਹਿਣਾ ਰਾਮਚੰਦ ਹੁੰਦਾ।
ਹਾਂਜੀ। ਹਾਂ ਹਾਂ।
ਉਹ ਕੀ ਹੈ?
ਹੂੰ
ਉਹ ਜਿਹੜਾ ਹੈ ਨਾ Gurbani,
ਹੂੰ ਹੂੰ
ਇਹਦੇ ਰਸ ਹੁੰਦਾ,
ਹੂੰ ਹੂੰ
ਉਹਦਾ ਰਥ ਹੈ,
ਅੱਛਾ ਜੀ।
Gurbani ਰਥ ਹੈ ਨਾ।
ਹੂੰ ਹੂੰ
ਜਸ ਰਥ ਰਾਏ ਨੰਦ,
ਸੌਰੀ, ਹਾਂ ਜਸਰਥ ਹੈ, ਮੈਂ ਜਾਊਂਗਾ ਜਸਰਥ ਰਾਏ ਨੰਦ ਰਾਜਾ ਮੇਰਾ ਰਾਮਚੰਦ। ਹਾਂਜੀ।
ਜਸ ਰਥ ਹੈ, ਦਸ ਰਥ ਨਹੀਂ ਲਫ਼ਜ਼ ਵਰਤਿਆ, ਜਸ ਰਥ ਵਰਤਿਆ।
ਅੱਛਾ ਜੀ।
ਜਸ ਨਾਮ ਚੜ੍ਹੈ ਭਵ ਸਾਗਰ ਤਾਰੈ, ਦਸਮ ਪਾਤਸ਼ਾਹ ਨੇ ਵਰਤਿਆ।
ਹਾਂਜੀ।
ਇਹ ਜਸ ਹੈ, ਹਰ ਜਸ ਹੈ Gurbani.
ਹੂੰ ਹੂੰ ਦਸ਼ਰਥ ਨਹੀਂ ਹੈ, ਜਸਰਥ ਹੈ।
ਇਹਦੇ ਰਸ ਵਿੱਚ ਜਿਹੜਾ, ਇਹਦੇ ਰਸ ਇਹਦੇ ਰਸ ਵਿੱਚ ਜਿਹੜਾ ਰਾਮ ਰਾਜਾ ਰਾਮਚੰਦਰ ਹੈ ਨਾ, ਤਤ ਗਿਆਨ ਹੈ,
ਹੂੰ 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 ਹੂੰ
ਤਤ ਗਿਆਨ ਹੈ ਨਾ ਇਹਦੇ ਵਿੱਚ ਰਾਜਾ ਮੋਰਾ ਰਾਮਚੰਦਰ।
ਹਾਂਜੀ ਹਾਂ ਹਾਂ ਹਾਂ
ਪ੍ਰਣਵੇ ਨਾਮਾ ਤਤ ਰਸ ਰਸ ਪੀਜੈ।
ਨਾਮਾ ਤਤ ਰਸ ਅੰਮ੍ਰਿਤ ਪੀਜੇ। ਹੂੰ
ਹਾਂ, ਉਹ ਤਤ ਰਸ ਪੀਓ, ਤਤ ਗਿਆਨ ਰੂਪੀ ਰਸ ਪੀਓ, ਇਹਨੂੰ ਸਮਝੋ Gurbani ਨੂੰ, ਇਹਦੇ ਵਿੱਚ ਹੀ ਹੈ ਸਭ ਕੁਝ।
ਹੂੰ ਠੀਕ ਹੈ ਜੀ। ਹੂੰ ਨੰਦ ਕੀ ਹੁੰਦਾ ਜੀ? ਨੰਦ ਲੜਕੇ ਨੂੰ ਕਿਹਾ ਜਾਂਦਾ?
ਹਾਂ ਹਾਂ, ਲੜਕੇ ਨੂੰ ਇਹਦੇ ਵਿੱਚ ਗਿਆਨ ਹੈ ਜਿਹੜਾ
ਅੱਛਾ ਅੱਛਾ, ਜਸਰਥ ਰਾਏ ਨੰਦ, ਜਸਰਥ ਰਾਏ।
ਰਾਏ ਦਾ ਨੰਦ ਹੈ ਜਿਹੜਾ ਨੰਦ ਗਿਆਨ ਹੈ,
ਅੱਛਾ ਜੀ। ਅੱਛਾ ਜੀ।
ਸ਼ਬਦ Guru ਦਾ ਗਿਆਨ ਹੈ,
ਹੂੰ ਹੂੰ
ਸ਼ਬਦ Guru ਤੋਂ ਆਇਆ ਹੋਇਆ ਗਿਆਨ ਹੈ ਨਾ ਇਹ।
ਠੀਕ ਹੈ ਜੀ।
ਉਹ ਤਾਂ ਜੋ ਆਇਆ ਸੀ ਉਹਦਾ ਮੱਖਣ ਸੀ, ਇਹ ਦੁੱਧ ਬਣਿਆ ਹੋਇਆ ਉਹ ਤੋਂ ਹੀ ਹੈ।
ਹੂੰ
ਮੱਖਣ ਤੋਂ ਜਿਹੜਾ ਦੁੱਧ ਬਣਿਆ ਹੋਇਆ, ਇਹਦੇ ਵਿੱਚ ਜਿਹੜਾ ਗਿਆਨ ਹੈ ਮੱਖਣ ਨਿਕਲੂਗਾ, ਉਹ ਰਾਏ ਲੰਦੇ ਹੈ,
ਹੂੰ ਹੂੰ ਠੀਕ ਹੈ ਜੀ।
ਉਹਦਾ ਰਸ ਲਓ,
ਠੀਕ ਹੈ ਜੀ। ਪ੍ਰਣਵੈ ਨਾਮਾ ਤਤ ਰਸ ਅੰਮ੍ਰਿਤ ਪੀਜੈ।
ਉਹ ਤਤ ਗਿਆਨ ਰੂਪੀ ਰਸ ਅੰਮ੍ਰਿਤ ਪੀਓ,
ਠੀਕ ਹੈ ਜੀ।
ਅੰਮ੍ਰਿਤ ਰਸ।
ਠੀਕ ਹੈ ਜੀ, ਇਹ ਸ਼ਬਦ ਦੀ ਇੱਥੇ ਸਮਾਪਤੀ ਹੈ ਜੀ।
ਠੀਕ।